ਅਸੀਂ ਵਿੱਚ ਰਹਿੰਦੇ ਹਾਂ, ਅਸੀਂ ਖੁਦ ਆਪਣੇ ਘਰ ਨੂੰ ਚਾਹੀਏ ਪਹਾੜੀ ਪੱਟ ਕੇ ਰਸਤਾ ਨਹੀਂ ਬਣਾ ਸਕਦੇ।
ਇਹ ਜਿਹਨਾਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ, ਉਹਨਾਂ ਵਧੀਆ ਵਧੀਆ ਬੰਗਲੇ ਉੱਥੇ ਬਣਾਏ ਆ, ਤਿਆਰ ਕੀਤੇ ਆ।
ਹਾਂਜੀ।
ਉਹ ਆਂਦੇ ਇੱਕ ਦੋ ਚਾਰ ਦਿਨ ਸੈਰ ਕਰਕੇ ਫਿਰ ਪਹਾੜ ਦੀ ਹ- ਹਵਾ ਲੈ ਕੇ ਤਾਂ ਵਾਪਸ ਚਲੇ ਜਾਂਦੇ ਆ।
ਅੱਛਾ ਜੀ। ਅੱਛਾ। ਕਿੱਦਾਂ?
ਇਹ ਵੰਡ ਦੇ ਟਾਈਮ ਜਿਹੜਾ ਸਾਡਾ ਇਹਨੂੰ ਪੰਜਾਬ 'ਚ ਮੇਲਤਾ, ਸਾਨੂੰ ਪੰਜਾਬ 'ਚ ਮੇਲਣ ਕਰਕੇ ਸਾਡਾ ਨੁਕਸਾਨ ਹੋਇਆ।
ਹਾਂਜੀ।
ਚੱਲ ਜੀ,
ਬਣੇ ਬਣਾਏ ਮਕਾਨ ਉਦਾਂ ਹੀ ਕਿੰਨੀ ਮਿਹਨਤ ਨਾਲ ਮਕਾਨ ਬਣਾਏ ਹੁੰਦੇ ਬੰਦੇ ਨੇ।
ਸਾਰੇ ਹਿਮਾਚਲ ਚਲੇ ਗਏ ਜੀ। ਸਾਡਾ ਇਹ ਪੂਰਾ ਪਿੰਡ, ਇਹ ਪੂਰਾ ਮਹੱਲਾ ਉੱਪਰਕੋਟ ਹੈ, ਇਹ ਲਗਭਗ ਅੱਧੇ ਨਾਲੋਂ ਜ਼ਿਆਦਾ ਹਿਮਾਚਲ ਚਲੇ ਗਿਆ।
ਹੂੰ। ਪੰਜਾਬ ਦੇ ਪਹਾੜੀ ਇਲਾਕੇ ਵਿੱਚ ਜ਼ਮੀਨਾਂ ਦਾ ਕਹਿੰਦੇ ਰੇਟ ਸਸਤਾ ਹੈ ਤੇ ਜ਼ਮੀਨਾਂ ਖਰੀਦਣੀਆਂ ਚਾਹ ਰਹੇ ਆ।
ਹੂੰ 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 ਠੀਕ ਹੈ।
ਕੀ ਜ਼ਮੀਨ ਖਰੀਦਣਾ ਉੱਥੇ ਫਾਇਦੇ ਦਾ ਸੌਦਾ ਹੈ? ਹਿਮਾਚਲ ਵਾਲੇ ਜਦੋਂ ਦੇਖਦੇ ਆ ਨਾ, ਉਹਨਾਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਦੇਖੋ ਸਾਡਾ ਇੱਕ ਦੇਸ਼ ਆ, ਕਿਉਂ ਜੀ, ਇੱਕ ਛੋਟਾ ਜਿਹਾ ਵਿੱਚ ਬਾਰਡਰ ਆ ਦੇਸ਼ ਦੇ ਵਿੱਚ ਹੀ ਪੰਜਾਬ ਹਿਮਾਚਲ ਦਾ।
ਸਹੀ ਹੈ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ। ਤੁਸੀਂ ਕੱਟੋ, ਸਵੇਰੇ ਲਗਾਓ ਕੁਛ, ਸਵੇਰੇ ਅੰਦਰ ਹੋ ਜਾਣਾ ਸਭ ਕੁਝ, ਮਸ਼ੀਨ ਮਸ਼ੂਨ ਜੋ ਵੀ ਹੈ।
ਹਾਂਜੀ। ਹੂੰ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਨਿਕਲਿਆ ਸੀ ਆਪਣੇ ਪਿੰਡ ਤੋਂ, ਕੰਢੀ ਦਾ ਇਲਾਕਾ।